ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। Thank you so much ਉਹਨਾਂ ਭੈਣਾਂ ਦਾ ਜਿਹੜੇ ਹਨਾ ਜਿਹੜੇ ਸਪੋਰਟ ਕਰਦੇ ਸਾਡੇ ਚੈਨਲ ਨੂੰ, ਬਹੁਤ ਬਹੁਤ ਧੰਨਵਾਦ ਦਿਲੋਂ ਉਹਨਾਂ ਦਾ thanks. ਸੋ ਤੁਹਾਡੇ ਸਪੋਰਟ ਸਦਕਾ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਸੋ ਅੱਗੇ ਤੋਂ ਅੱਗੇ ਵਲੌਗ ਵੀ ਬਹੁਤ ਵਧੀਆ ਆਉਣਗੇ ਤੇ ਤੁਸੀਂ ਸਾਡੇ ਚੈਨਲ ਨਾਲ ਬਣੇ ਰਹੋ ਵਲੌਗ ਦੇਖਣ ਲਈ, ਰੈਸਿਪੀ ਵਗੈਰਾ ਦੇਖਣ ਲਈ। ਬਾਕੀ ਮੇਰੀਆਂ ਭੈਣਾਂ, ਮੇਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਆਪਾਂ ਕਿਹੜੀ ਰੈਸਿਪੀ ਬਣਾਈਏ, ਕਿਹੜਾ ਵਲੌਗ ਬਣਾਈਏ ਤੇ ਆਪਾਂ ਉਸ ਅਕੋਰਡਿੰਗ ਵਲੌਗ ਬਣਾ ਕੇ ਅਪਲੋਡ ਕਰਾਂਗੇ। ਤੇ ਬਾਕੀ ਕਮੈਂਟ 'ਚ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਜੀ। ਤੇ ਤੁਸੀਂ ਰਾਏ ਦਿੰਦੇ ਹੋ ਹਨਾ, ਦੱਸਦੇ ਹੋ ਕੁਛ ਤੇ ਸਾਨੂੰ ਹੌਸਲਾ ਮਿਲਦਾ ਹੈ। ਤੇ ਇਸ ਲਈ ਹੁਣ ਅੱਜ ਹੈਗਾ ਵਾ ਸੰਡੇ ਦਾ ਦਿਨ ਤੇ ਅੱਜ ਅਸੀਂ ਬਣਾ ਰਹੇ ਹਾਂ ਨਮਕੀਨ ਚੌਲ। ਤੇ ਟਾਈਮ ਹੋ ਗਿਆ ਇੱਕ ਵਜੇ ਦਾ, ਇੱਕ ਵੱਜ ਚੁੱਕਾ ਹੈ ਦੁਪਹਿਰ ਦੇ। ਤੇ ਹੁਣ ਨਮਕੀਨ ਚੌਲ ਬਣਾਵਾਂਗੇ। ਤੇ ਕਿਉਂਕਿ ਸਬਜ਼ੀ ਨਹੀਂ ਸੀ ਕੋਈ ਬਣਾਈ ਤੇ ਜਿਹੜੀ ਬਣਾਈ ਸੀ ਉਹ ਸਵੇਰੇ ਖਤਮ ਹੋ ਗਈ ਸੀ। ਹੁਣ ਆਪਾਂ ਦੁਪਹਿਰ ਨੂੰ ਸਬਜ਼ੀ ਸ਼ਾਮ ਨੂੰ ਬਣਾਉਣੀ ਆ। ਤੇ ਇੱਧਰ ਹੁਣ ਆਪਾਂ ਬਣਾਵਾਂਗੇ ਨਮਕੀਨ ਚੌਲ ਤੇ ਨਮਕੀਨ ਚੌਲ ਦੇ ਨਾਲ ਦਹੀਂ। ਤੇ ਹੁਣ ਆਪਾਂ ਤਿਆਰੀ ਕਰਦੇ ਹਾਂ ਨਮਕੀਨ ਚੌਲ ਦੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਵੀਡੀਓ, ਤੇ ਐਂਡ ਤੱਕ ਦੇਖਿਓ। ਸੋ ਇਹਦੇ ਵਿੱਚ ਅਸੀਂ ਪਾ ਦਿੱਤਾ ਤੇਲ। ਸੋ ਪਹਿਲਾਂ ਆਪਾਂ ਪਾਵਾਂਗੇ ਜੀਰਾ। ਸੋ ਨਮਕੀਨ ਚੌਲ ਬਣਾਉਣ ਲਈ ਅਸੀਂ ਪਾਵਾਂਗੇ ਜੀਰਾ। ਸੋ ਇੱਥੇ ਅਸੀਂ ਇੱਕ ਗਲਾਸ ਲਿਆ ਹੈ ਚੌਲਾਂ ਦਾ। ਸੋ ਇੱਕ ਗਲਾਸ ਆਪਾਂ ਚੌਲਾਂ ਦਾ ਲਿਆ ਹੈ ਤੇ ਇਹਨਾਂ ਨੂੰ ਆਪਾਂ ਵਾਸ਼ ਕਰਕੇ ਤੇ ਰੱਖ ਲਾਂਗੇ। ਸੋ ਇੱਕ ਗਲਾਸ ਅਸੀਂ ਚੌਲਾਂ ਦੇ ਵਾਸ਼ ਕਰ ਲਾਂਗੇ। ਸੋ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਪਿਆਜ਼ ਤੇ ਆਲੂ। ਪਿਆਜ਼ ਤੇ ਆਲੂ ਅਸੀਂ ਪਾਵਾਂਗੇ। ਸੋ ਟਮਾਟਰ ਅਸੀਂ ਬਾਅਦ ਵਿੱਚ ਪਾਵਾਂਗੇ। ਸੋ ਅੱਜ ਅਸੀਂ ਕੜਾਈ ਸੋ ਅਸੀਂ ਪਿਆਜ਼ ਨੂੰ ਤੇ ਆਲੂ ਨੂੰ ਥੋੜਾ ਜਿਹਾ ਮੈਸ਼ ਕਰ ਲਾਂਗੇ। ਜਦੋਂ ਇਹ ਥੋੜਾ ਜਿਹਾ ਲਾਲਗੀ 'ਚ ਆ ਜਾਏਗਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ ਤੇ ਜਿਹੜੇ ਰਹਿੰਦੇ ਟਮਾਟਰ ਵਗੈਰਾ ਵਾ। ਸੋ ਇਹ ਮੈਂ ਲਏ ਨੇ ਮਟਰ। ਸੋ ਇਹ ਥੋੜੇ ਜਿਹੇ ਮਟਰ ਸੀ ਤੇ ਇਹ ਟਮਾਟਰ ਆ, ਇਹ ਬਾਅਦ ਵਿੱਚ ਪਾਵਾਂਗੇ ਅਸੀਂ। ਮੈਂ ਲਈਆਂ ਨੇ ਚਾਰ ਮਿਰਚਾਂ, ਇਹਨਾਂ ਨੂੰ ਆਪਾਂ ਮਿਕਸੀ ਦੇ ਵਿੱਚ ਘੁਮਾ ਲਾਂਗੇ ਕਿਉਂਕਿ ਹੱਥਾਂ ਨੂੰ ਲੱਗਦੀਆਂ ਸੀ, ਇਸ ਕਰਕੇ ਮਿਕਸੀ ਦੇ ਵਿੱਚ ਘੁਮਾ ਕੇ ਇਹਨਾਂ ਨੂੰ ਆਪਾਂ। ਸੋ ਮਿਰਚਾਂ ਅਸੀਂ ਪਾ ਦਿੱਤੀਆਂ ਨੇ ਵਿੱਚ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਇਹਦੇ ਵਿੱਚ ਅਸੀਂ ਪਾਏ ਮਟਰ ਤੇ ਹੁਣ ਪਾਵਾਂਗੇ ਅਸੀਂ ਟਮਾਟਰ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨਾਂਗੇ। ਸੋ ਨਮਕੀਨ ਚੌਲ ਬਹੁਤ ਟੇਸਟੀ। ਸੋ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਸੋ ਚੌਲਾਂ ਦੇ ਵਿੱਚ ਅਸੀਂ ਪਾਏ ਆ ਆਲੂ, ਪਿਆਜ਼, ਟਮਾਟਰ, ਮਟਰ ਤੇ ਬਹੁਤ ਟੇਸਟੀ ਬਣਦੇ, ਹਰੀਆਂ ਮਿਰਚਾਂ। ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਨਮਕ ਤੇ ਮਸਾਲਾ। ਸੋ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਨਮਕ। ਸੋ ਆਪਣੇ ਅਕੋਰਡਿੰਗ ਅਸੀਂ ਪਾ ਲਾਂਗੇ ਨਮਕ। ਸੋ ਫਿਰ ਅਸੀਂ ਪਾਵਾਂਗੇ ਮਸਾਲਾ। ਵਿੱਚ ਅਸੀਂ ਪਾਵਾਂਗੇ ਸੁੱਕਾ ਧਨੀਆ। ਤੁਸੀਂ ਚੌਲ ਦੇਖਿਓ, ਬਹੁਤ ਟੇਸਟੀ ਬਣਦੇ ਆ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਹੁਣ ਅਸੀਂ ਪਾਵਾਂਗੇ ਚੌਲ। ਇੱਕ ਗਲਾਸ ਅਸੀਂ ਪਾਵਾਂਗੇ ਪਾਣੀ ਦਾ।
ਇੱਕ ਗਲਾਸ ਅਸੀਂ ਹੋਰ ਪਾਵਾਂਗੇ। ਸੋ ਦੋ ਗਲਾਸ ਅਸੀਂ ਪਾਣੀ ਦੇ ਪਾਵਾਂਗੇ ਤੇ ਇਹਨੂੰ ਆਪਾਂ ਉੱਪਰੋਂ ਢੱਕ ਦਾਂਗੇ। ਸੋ ਦੋ ਗਲਾਸ ਅਸੀਂ ਪਾਣੀ ਦੇ ਪਾਏ ਨੇ ਤੇ ਇਹਨੂੰ ਉੱਪਰੋਂ ਆਪਾਂ ਢੱਕ ਦਿੱਤਾ ਹੈ। ਸੋ ਮਿਲਦੇ ਹਾਂ ਆਪਾਂ ਥੋੜੇ ਟਾਈਮ ਬਾਅਦ ਵਿੱਚ, ਤੁਹਾਨੂੰ ਫਿਰ ਦੱਸਦੇ ਹਾਂ ਕਿ ਚੌਲ ਕਿਵੇਂ ਦੇ ਬਣੇ ਆ। ਦੇਖਦੇ ਹਾਂ ਆਪਾਂ ਚੌਲ ਬਣ ਗਏ ਨੇ। ਦੇਖੋ ਜੀ, ਚੌਲ ਕਿੰਨੇ ਵਧੀਆ ਯਮੀ ਯਮੀ ਚੌਲ ਬਣਿਆ। ਦੇਖੋ, ਦੇਖ ਸਕਦੇ ਹੋ ਕੜਾਹੀ 'ਚ ਚੌਲ ਬਹੁਤ ਟੇਸਟੀ ਬਣੇ ਆ। ਤੁਸੀਂ ਆਹ ਦੇਖੋ, ਇਵੇਂ ਤੁਸੀਂ ਚੌਲ ਕੜਾਹੀ ਦੇ ਵਿੱਚ ਬਹੁਤ ਵਧੀਆ ਬਣਾ ਸਕਦੇ ਹੋ ਜੀ।
ਸੋ ਚੌਲ ਬਣ ਚੁੱਕੇ ਨੇ, ਨਮਕੀਨ ਚੌਲ ਹੋ ਗਏ ਨੇ ਰੈਡੀ। ਤੇ ਤੁਸੀਂ ਦੇਖ ਸਕਦੇ ਹੋ ਮੈਂ ਹੁਣ ਥਾਲੀ 'ਚ ਪਾ ਕੇ ਲਿਆਈ ਆ ਚੌਲ। ਤੇ ਆ ਜਾਓ ਚੌਲ ਖਾ ਲਓ, ਨਮਕੀਨ ਚੌਲ। ਨਾਲ ਪਾਇਆ ਹੈ ਤੇ ਸੋ ਨਾਲ ਲਿਆ ਹੈ ਆਪਾਂ ਦਹੀਂ ਤੇ ਨਾਲ ਪਾਇਆ ਆਪਾਂ ਦੇਸੀ ਘਿਓ। ਤੇ ਯਮੀ ਯਮੀ ਚੌਲ ਤੇ ਬਹੁਤ ਵਧੀਆ ਚੌਲ ਬਣਿਆ। ਦੇਖੋ ਤੁਸੀਂ ਖੁਦ ਦੇਖੋ, ਬਹੁਤ ਯਮੀ ਚੌਲ ਬਣੇ ਨੇ। ਸੋ ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ। ਤੇ ਸੋ ਮਿਲਦੇ ਆਪਾਂ ਤੁਹਾਨੂੰ ਅਗਲੀ ਨੈਕਸਟ ਨੈਕਸਟ ਸੋਹਣੀ ਜੀ ਵਧੀਆ ਜੀ ਵੀਡੀਓ ਜਾਂ ਵਲੌਗ ਦੇ ਨਾਲ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।